ਉਹ ਰਹਿੰਦੀ ਦੁਨੀਆ ਤੇ ਨਾਮ ਰਹੂਗਾ,
ਉਹ ਰਹਿੰਦੀ ਦੁਨੀਆ ਤੇ ਨਾਮ ਰਹੂਗਾ।
ਉਹ ਜੱਟ ਮੂਸੇ ਵਾਲਾ ਕਹਿੰਦਾ ਮਿੱਠੀਏ,
ਉਹ ਜੱਟ ਮੂਸੇ ਵਾਲਾ ਕਹਿੰਦਾ ਮਿੱਠੀਏ।
ਓਏ ਉਹਨੂੰ ਦਿੰਦੇ ਆ ਡਰਾਵੇ ਗੋਲੀ ਦੇ,
ਉਹਨੂੰ ਦਿੰਦੇ ਆ ਡਰਾਵੇ ਗੋਲੀ ਦੇ।
ਜੋ ਜਾ ਕੇ ਸਿਵਿਆਂ ਚ ਪੈਂਦਾ ਮਿੱਠੀਏ,
ਜੋ ਜਾ ਕੇ ਸਿਵਿਆਂ ਚ ਪੈਂਦਾ ਮਿੱਠੀਏ।
ਉਹ ਕੱਲੀ ਮਿੱਠੀਏ ਖੁਦਾਰੀ ਮਿਲੂਗੀ, ਉਹ ਲਹੂ ਜੱਟ ਦਾ ਜਦੋਂ ਵੀ ਪੁਣਿਆ। ਉਹ ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ, ਉਹ ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ।
ਬਾਈ
ਕਿਉਂ ਮੇਰੇ ਪਿਆਰੇ ਦੋਸਤੋ, ਵਧੀਆ ਲੱਗਾ ਗਾਣਾ? ਜੇ ਆਪਕੋ ਗਾਣਾ ਅੱਛਾ ਲਗਾ ਤਾਂ ਪਲੀਜ਼ ਲਾਈਕ ਕਰ ਦੇਣਾ। ਤੇ ਬਹੁਤ ਬਹੁਤ ਧੰਨਵਾਦ ਮੇਰੇ ਪਿਆਰੇ ਦੋਸਤਾਂ ਦਾ ਜਿਨ੍ਹਾਂ ਨੇ ਮੈਨੂੰ ਸਬਸਕ੍ਰਾਈਬ ਕੀਤਾ ਹੋਇਆ। ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਤੇ ਆਈਂ ਗਾਣੇ ਮੈਂ ਤੁਹਾਡੇ ਵਾਸਤੇ ਸਿੱਧੂ ਮੂਸੇਵਾਲਾ ਕੇ ਮੇਰੇ ਭਰਾ ਦੇ ਗਾਣੇ ਮੈਂ ਲੈ ਕੇ ਆਉਂਗਾ। ਆਈਂ ਗਾਉਂਦੇ ਰਹਾਂਗੇ ਗਾਣੇ, ਬਹੁਤ ਪਸੰਦ ਨੇ ਤੁਹਾਨੂੰ ਗਾਣੇ, ਵਧੀਆ ਲੱਗਦੇ ਨੇ ਤਾਂ ਲਾਈਕ ਕਰ ਦੇਣਾ। ਮੈਨੂੰ ਤਾਂ ਗਾਣੇ ਬਹੁਤ ਦਿਲ ਕਰਦਾ ਮੈਂ ਗਾਣੇ ਗਾਉਂਦੀ ਰਹਾਂ ਸਿੱਧੂ ਮੂਸੇਵਾਲਾ ਕੇ, ਸਾਰੇ ਸਾਰੇ ਗਾਣੇ ਸੁਣਾਉਂਦਾ ਰਹੂੰਗਾ ਮੈਂ। ਮੈਂ ਤਾਂ ਆਈਂ ਸੁਣਾ ਰਹੇ ਹਾਂ ਤੇ ਮਿਊਜ਼ਿਕ ਵੀ ਸ਼ੁਰੂ ਕਰੂੰਗਾ ਨਾਲ। ਚੱਲਣ ਦੋ ਗਾਣੇ। ਬਹੁਤ ਬਹੁਤ ਧੰਨਵਾਦ। ਜਿਹੜੇ ਇੱਕ ਵਾਰ ਐਂ ਕਹਿ ਦਿਓ ਸਪੋਰਟ ਕਰ ਦੇਣਗੇ ਮਾੜੀ ਜਿਹੀ, ਤੁਸੀਂ ਵੀ ਬੋਲ ਦਿਓ।
ਹਾਂਜੀ, ਸਾਰੇ ਵੀਰ ਜੋ ਗੀਤ ਸੁਣ ਰਹੇ ਨੇ, ਸਾਰੇ ਸਪੋਰਟ ਕਰ ਦਿਓ ਇਸ ਵੀਰ ਦੀ, ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਇਸ ਚੈਨਲ ਨੂੰ। ਧੰਨਵਾਦ ਜੀ।
ਧੰਨਵਾਦ। ਔਰ ਨੈਕਸਟ ਗਾਣਾ ਲੈ ਕੇ ਆ ਰਹੇ ਨੇ, ਜਿਹੜੀ ਤੁਸੀਂ ਗਾਣਾ ਗਾ ਰਹੇ ਹੋ ਨੈਕਸਟ ਫਿਰ?
ਹਾਂਜੀ।
ਬਸ ਠੀਕ ਹੈ, ਤੋ ਨੈਕਸਟ ਗਾਣਾ ਹੋਰ ਆ ਰਿਹਾ, ਬਹੁਤ ਸੋਹਣਾ ਗਾਣਾ ਤੁਹਾਨੂੰ ਸੁਣਾਵਾਂਗੇ। ਦੱਸ ਦਿਓ ਕਮੈਂਟ ਦੇ ਵਿੱਚ ਕਿਹੜਾ ਗਾਣਾ ਸੁਣਾਈਏ, ਤਾਂ ਫਿਰ ਉਹੀ ਗਾਣਾ ਆਪਾਂ ਸ਼ੁਰੂ ਕਰ ਦਾਂਗੇ। ਠੀਕ ਹੈ, ਤਾਂ ਰਸਤੇ ਵਿੱਚ ਖੜੇ ਸੀਗੇ, ਤੁਹਾਨੂੰ ਸਿੱਧੂ ਮੂਸੇਵਾਲਾ ਦਾ ਬਾਈ ਦਾ ਗਾਣਾ ਸੁਣਾਤਾ ਤੇ ਦੇਖਦੇ ਹਾਂ ਫਿਰ ਹੁਣ ਅੱਗੇ ਜਾ ਰਹੇ ਹਾਂ ਘਰ ਨੂੰ। ਦੇਖੋ ਪੂਰਾ ਬਲੌਗ ਸਾਡਾ ਨਾਲ, ਕਿਵੇਂ ਅਸੀਂ ਜਾ ਰਹੇ ਹਾਂ, ਕਿਵੇਂ ਤੁਹਾਨੂੰ ਇੰਜੋਏ ਕਰਵਾ ਰਹੇ ਹਾਂ। ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਵੀਡੀਓ ਤੁਹਾਡੇ ਵੀਰ ਦੀ। ਧੰਨਵਾਦ, thank you so much.